ਕੀ ਨਾਮ ਹੈ ਸਰ ਆਪਣਾ?
ਕੁਲਵੰਤ ਸਿੰਘ।
ਸਰ, ਤੁਸੀਂ ਕੀ ਇਹਦੇ ਵਿੱਚ ਖਾਲਸਾ ਏਡ ਵਿੱਚ ਬਤੌਰ ਸੇਵਾ ਨਿਭਾ ਰਹੇ ਹੋ?
ਮੈਂ ਐਜ਼ ਏ ਟਰਸਟੀ ਹਾਂ ਜੋ ਹੈ।
ਖਾਲਸਾ ਏਡ ਦੀ ਗੱਲ ਕਰੀਏ ਸਰ, ਕਿਵੇਂ ਦੀ ਹੁਣ ਤੱਕ ਦੀ ਸੇਵਾਵਾਂ ਨਿਭਾ ਚੁੱਕੇ ਤੇ ਕਿਵੇਂ ਦੀ ਸੇਵਾਵਾਂ ਹੁਣ ਆਉਣ ਵਾਲੇ ਟਾਈਮ 'ਚ ਨਿਭਾਈ ਜਾ ਰਹੀ ਖਾਲਸਾ ਏਡ ਵੱਲੋਂ, ਪੰਜਾਬ ਦੇ ਵੀ ਗੱਲ ਕਰੀਏ ਜੇ ਆਪਾਂ?
ਖਾਲਸਾ ਏਡ ਲਗਭਗ ਪਿਛਲੇ 25 ਸਾਲਾਂ ਤੋਂ ਜੋ ਹੈ ਸੇਵਾ ਕਰ ਰਿਹਾ। ਖਾਲੀ ਭਾਰਤ ਦੇ ਵਿੱਚ ਹੀ ਨਹੀਂ, ਸਾਰੇ ਸੰਸਾਰ ਦੇ ਲਗਭਗ 28 ਦੇਸ਼ਾਂ ਦੇ ਵਿੱਚ ਕੰਮ ਕਰ ਰਿਹਾ। ਤੇ ਹੁਣ ਖਾਸ ਹੁਣ ਪੰਜਾਬ ਦੇ ਵਿੱਚ ਜਿਹੜਾ ਪਿਛਲੇ ਹੜ੍ਹਾਂ ਤੋਂ ਬਾਅਦ ਇਹ ਸੇਵਾ ਕੀਤੀ ਹੈ, ਉਹਦੇ ਵਿੱਚ ਬੰਨ੍ਹ ਬਣਾਉਣ ਦੀ ਸੇਵਾ ਕੀਤੀ ਹੈ। ਜਿਵੇਂ ਆਪਣਾ ਹੁਣ ਘੱਗਰ 'ਤੇ ਆਪਾਂ ਬੰਨ੍ਹ ਬਣਾਇਆ ਇੱਕ, ਤੇ ਮੁੱਢਾ ਪਿੰਡ ਦੇ ਵਿੱਚ ਲਗਭਗ 15 ਕਿਲੋਮੀਟਰ ਦਾ ਬੰਨ੍ਹ ਬਣਾਇਆ, ਜਿਸ ਦੇ ਕਰਕੇ 15,000 ਏਕੜ ਜ਼ਮੀਨ ਜੋ ਹੈ ਬਚ ਗਈ ਹੈ ਕਿਸਾਨਾਂ ਦੀ। ਬੰਨ੍ਹ ਹੀ ਨਹੀਂ ਬਣਾਇਆ, ਬਲਕਿ ਜਿਹੜਾ ਰੇਤਾ ਆ ਗਿਆ ਸੀ ਉਹਨਾਂ ਦੇ ਖੇਤਾਂ ਵਿੱਚ, ਉਹਨਾਂ ਦੇ ਪੈਲੀਆਂ ਦੇ ਵਿੱਚ, ਉਹ ਸਾਰਾ 3-3 4-4 ਫੁੱਟ ਰੇਤਾ ਕੱਢਿਆ ਖਾਲਸਾ ਦੀ ਟੀਮ ਉਧਰ ਆਪਣਾ ਸਟੇਸ਼ਨ ਹੋ ਕੇ, ਤੇ ਉਹ ਸਾਰਾ ਖਰਚਾ ਜੋ ਹੈ ਖਾਲਸਾ ਦੀ ਟੀਮ ਨੇ ਕੀਤਾ ਹੈ।
ਪਿਛਲੇ ਦਹਾਕੇ ਗੱਲ ਕਰੀਏ ਸਰਕਾਰਾਂ ਦੀ ਤੇ ਪਿੱਛੇ ਕਈ ਵਾਰੀ ਅਕਾਊਂਟ ਵੀ ਬੰਦ ਕਰਤੇ ਗਏ ਖਾਲਸਾ ਏਡ ਵੱਲੋਂ, ਕਈ ਰੁਕਾਵਟਾਂ ਵੀ ਪੈਦਾ ਕੀਤੀ ਹੈ। ਤੁਹਾਨੂੰ ਲੱਗਦਾ ਕਿ ਹੁਣ ਸਰਕਾਰ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ ਤੁਹਾਨੂੰ, ਕਿਸੇ ਕਿਸੇ ਤਰ੍ਹਾਂ ਦੀ ਮੁਸ਼ਕਿਲ ਤੇ ਨਹੀਂ ਆ ਰਹੀ ਕੋਈ ਤੁਹਾਨੂੰ ਕੰਮ ਕਰਨ 'ਚ?
ਦੇਖੋ, ਜਦੋਂ ਤੱਕ ਸਰਕਾਰ ਦਾ ਸਵਾਲ ਹੈ, ਉਹ ਅਕਾਊਂਟ ਤੇ ਬੰਦ ਨਹੀਂ ਹੋਏ ਸਨ। ਖਾਲਸਾ ਏਡ ਵੱਲੋਂ ਕੁਝ ਉਹਨਾਂ ਦੇ ਅਹੁਦੇਦਾਰਾਂ ਦੇ ਉੱਤੇ ਰੇਡ ਹੋਈ ਹੈ, ਲੇਕਿਨ ਉਹ ਖਾਲਸਾ ਏਡ ਦੇ ਆਫਿਸ ਤੇ ਨਹੀਂ ਹੋਈ ਸੀ। ਉਸ ਤੋਂ ਬਾਅਦ ਜੋ ਹੈ ਹੁਣ ਸਰਕਾਰਾਂ ਵੀ ਸਾਨੂੰ ਸਹਿਯੋਗ ਕਰ ਰਹੀਆਂ ਨੇ ਕਾਫੀ ਪ੍ਰੋਜੈਕਟਸ ਦੇ ਉੱਤੇ। ਤੇ ਖਾਲਸਾ ਏਡ ਦਾ ਮੇਨ ਏਮ ਹੈ, ਅਸੀਂ 3 E ਦੇ ਫਾਰਮੂਲੇ ਤੇ ਕੰਮ ਕਰ ਰਹੇ ਹਾਂ: ਐਜੂਕੇਸ਼ਨ, ਐਮਪਾਵਰਮੈਂਟ ਤੇ ਇੰਪਲੋਇਮੈਂਟ। ਇਹ ਤਿੰਨ ਈ ਦੇ ਅੱਜ ਦੇ ਯੂਥ ਨੂੰ ਜਿਹੜੀ ਚੀਜ਼ ਚਾਹੀਦੀ ਹੈ, ਐਜੂਕੇਸ਼ਨ ਵੀ ਚਾਹੀਦੀ ਹੈ, ਇੰਪਲੋਇਮੈਂਟ ਵੀ ਚਾਹੀਦੀ ਹੈ, ਤੇ ਖਾਲਸਾ ਏਡ ਜੋ ਹੈ ਇਸੇ ਉਸ ਦੇ ਉੱਤੇ ਕੰਮ ਕਰ ਰਹੀ ਹੈ।
ਭਾਈ ਸਾਹਿਬ, ਜਿਹੜੇ ਪੰਜਾਬ ਦੇ ਵਿੱਚ ਮੇਨਲੀ ਫੋਕਸ ਕਿਹੜੀ ਕਿਹੜੀ ਸੇਵਾਵਾਂ ਦੇ ਉੱਪਰ ਰੱਖਿਆ ਗਿਆ?
ਪੰਜਾਬ ਦੇ ਵਿੱਚ ਜ਼ਿਆਦਾਤਰ ਹੈਲਥ ਸਰਵਿਸਿਜ਼ ਤੇ ਐਜੂਕੇਸ਼ਨ ਦੇ ਉੱਤੇ ਅਸੀਂ ਕਰ ਰਹੇ ਹਾਂ, ਤੇ ਕਿਸਾਨੀ ਮੁੱਦੇ ਦੇ ਉੱਤੇ ਅਸੀਂ ਜਿਹੜਾ ਕਿਸਾਨ, ਚਾਹੇ ਅਸੀਂ ਦੇਖਿਆ ਕਿ ਕਿਸਾਨ ਅੰਦੋਲਨ ਤੋਂ ਬਾਅਦ ਕਿਸਾਨ ਦੇ ਉੱਤੇ ਬਹੁਤ ਅਟੈਕ ਹੋਇਆ, ਚਾਹੇ ਕਿਸੇ ਵੀ ਤਰੀਕੇ ਦੇ ਨਾਲ ਹੋਇਆ, ਤੇ ਖਾਲਸਾ ਏਡ ਉਸ ਕਿਸਾਨਾਂ ਨੂੰ ਵੀ ਨਾਲ ਲੈ ਕੇ ਚੱਲ ਰਹੀ ਹੈ। ਉਹਨਾਂ ਦੇ ਹੁਣ ਜਿਹੜਾ ਮੋਰਚਾ ਲੱਗਿਆ, ਉਧਰ ਵੀ ਖਾਲਸਾ ਏਡ ਨੇ ਮੈਡੀਕਲ ਸੇਵਾਵਾਂ ਵੀ ਦੇ ਰਹੀ ਹੈ, ਪਾਣੀ ਦੀ ਸੇਵਾ ਵੀ ਦਿੰਦੀ ਰਹੀ ਹੈ ਖਾਲਸਾ ਏਡ। ਤੇ ਉਸ ਤੋਂ ਇਲਾਵਾ ਜਿਹੜਾ ਲੋਕਲ ਸਕੂਲਾਂ ਦੇ ਵਿੱਚ ਵੀ ਖਾਲਸਾ ਏਡ ਜੋ ਹੈ ਆਪਣੇ ਤੌਰ ਤੇ ਮਦਦ ਕਰਦੀ ਰਹੀ ਹੈ। ਉਸ ਤੋਂ ਇਲਾਵਾ ਹੁਣ ਹੈਲਥ ਸਰਵਿਸਿਜ਼ ਦੇ ਉੱਤੇ ਜਿਹੜਾ ਖਾਲਸਾ ਏਡ ਨੇ ਆਪਣਾ ਫੋਕਸ ਕੀਤਾ ਹੈ, ਉਹ ਹੈ ਕਿ ਇਹ ਪਹਿਲਾ ਫੁੱਲ ਫਲੈਜ ਖਾਲਸਾ ਏਡ ਦਾ ਹੈਲਥ ਸਰਵਿਸ ਸੈਂਟਰ ਸ਼ੁਰੂ ਹੋਇਆ।
ਪਹਿਲਾਂ ਜੋ ਹੈ ਖਾਲਸਾ ਏਡ ਹੋਰ ਸੰਸਥਾਵਾਂ ਦੇ ਨਾਲ ਮਿਲ ਕੇ ਕਈ ਥਾਵਾਂ ਦੇ ਉੱਤੇ ਇਹ ਹੈਲਥ ਸਰਵਿਸਿਜ਼ ਚਲਾ ਰਹੀ ਹੈ, ਜਿਸ ਤਰ੍ਹਾਂ ਡਾਇਲਿਸਿਸ ਸੈਂਟਰ ਹੈ, ਹੋਰ ਵੀ ਇਹ ਸੈਂਟਰ ਚਲਾ ਰਹੀ ਹੈ, ਤਾਂ ਕਿ ਜੋ ਹੈ ਆਮ ਲੋਕਾਂ ਨੂੰ ਇਸ ਚੀਜ਼ ਦਾ ਫਾਇਦਾ ਮਿਲ ਸਕੇ।
ਸਰ, ਲੋਕ ਨੇ ਜਿਹੜੇ ਸਰ ਪ੍ਰਾਈਵੇਟ ਹਸਪਤਾਲਾਂ ਦਾ ਲੁੱਟ ਦਾ ਸ਼ਿਕਾਰ ਬਹੁਤ ਹੁੰਦੇ ਨੇ, ਜਿਵੇਂ ਕਿ ਲਾ ਲਓ ਟੈਸਟਾਂ ਦੇ ਬਹੁਤ ਮਹਿੰਗੇ ਮਹਿੰਗੇ ਦਾਮ ਹੁੰਦੇ ਨੇ। ਜਿਹੜੀਆਂ ਖਾਲਸਾ ਏਡ ਵੱਲੋਂ ਇਹ ਸੇਵਾਵਾਂ ਸ਼ੁਰੂ ਕੀਤੀਆਂ ਗਈਆਂ ਨੇ, ਤੁਹਾਨੂੰ ਲੱਗਦਾ ਵੀ ਉਹਨਾਂ ਲਈ ਰਾਮਬਾਣ ਸਿੱਧ ਹੋਣਗੀਆਂ?
ਹਾਂਜੀ, ਇਹ ਦਾ ਡੈਫੀਨੇਟਲੀ ਜੋ ਹੈ ਹੁਣ ਅਸੀਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿਹੜਾ ਡਾਇਲਿਸਿਸ ਸੈਂਟਰ ਸ਼ੁਰੂ ਕੀਤਾ ਹੈ, ਅੰਮ੍ਰਿਤਸਰ ਤੋਂ 40-45 ਕਿਲੋਮੀਟਰ ਦੂਰੋਂ ਜੋ ਹੈ ਲੋਕੀ ਆਉਂਦੇ ਨੇ ਉਹਦਾ ਫਾਇਦਾ ਚੁੱਕਣ ਲਈ। ਕਹਿਣ ਦਾ ਮਤਲਬ ਲੋਕਾਂ ਨੂੰ ਇਸ ਚੀਜ਼ ਦੀ ਲੋੜ ਹੈ। ਜਿਵੇਂ ਡੈਂਟਲ ਦਾ ਡਾਕਟਰ ਸਾਹਿਬ ਨੇ ਦੱਸਿਆ, ਸਾਡੇ ਅਮਰਪ੍ਰੀਤ ਸਿੰਘ ਉਹਨਾਂ ਨੇ, ਕਿ ਡੈਂਟਲ ਦਾ ਜਿਹੜਾ ਬਹੁਤ ਮਹਿੰਗਾ ਇਲਾਜ ਹੈ, ਅਸੀਂ ਸਰਕਾਰੀ ਹਸਪਤਾਲਾਂ ਤੋਂ ਵੀ ਘੱਟ ਰੇਟ ਦੇ ਉੱਤੇ ਜੋ ਹੈ ਸਾਡਾ ਇਹ ਪਲਾਨ ਹੈ ਕਿ ਖਾਲੀ ਕੋਸਟ ਨਿਕਲ ਜਾਏ ਸਾਡੇ ਸੈਂਟਰ ਦੀ ਤੇ ਉਹ ਰਨ ਕਰੇ, ਉਸੇ ਤਰੀਕੇ ਨਾਲ ਇਸ ਨੂੰ ਅਸੀਂ ਕਰਾਂਗੇ।
ਸਰ, ਅੱਜ ਜਿਹੜਾ ਸ਼ੁਰੂ ਕੀਤਾ, ਇਹਦੇ ਵਿੱਚ ਇੱਕ ਸਵਾਲ ਮੇਰਾ ਹੈ ਕਿ ਫਾਰਮੇਸੀ ਵੀ ਇਨਕਲੂਡ ਕੀਤੀ ਗਈ ਹੈ, ਫਾਰਮੇਸੀ ਵੀ ਚਲਾਈ ਗਈ ਹੈ?
ਹਾਂ, ਇਨ ਫਿਊਚਰ ਅਸੀਂ ਫਾਰਮੇਸੀ ਵੀ ਇਹਦੇ ਵਿੱਚ ਇਨਕਲੂਡ ਕਰਾਂਗੇ। ਇਹ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਡਿਸਕਾਊਂਟ ਦੇਈਏ।
ਕੀਤੀ ਹੈ ਜੀ ਆਪਾਂ।
ਹਾਂ, ਫਾਰਮੇਸੀ ਦਾ ਸਾਡਾ ਸੈਂਟਰ ਜੋ ਹੈ ਇਹਦੇ ਨਾਲ ਹੀ ਸ਼ੁਰੂ ਹੋ ਜਾਏਗਾ ਤੇ ਉਹਦੇ ਵਿੱਚ ਜੋ ਹੈ ਵੱਧ ਤੋਂ ਵੱਧ ਡਿਸਕਾਊਂਟ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਡਿਸਕਾਊਂਟ ਉਹਦੇ ਵਿੱਚ ਅਸੀਂ ਦਿਆਂਗੇ ਦਵਾਈਆਂ ਵਿੱਚ, ਕਿਉਂਕਿ ਕਾਫੀ ਦਵਾਈਆਂ ਬਹੁਤ ਮਹਿੰਗੀਆਂ ਨੇ, ਕਈ ਦਵਾਈਆਂ।
Thank you.
ਭਾਜੀ, ਇਨ ਫਿਊਚਰ ਜਿਹੜੇ ਪੰਜਾਬ ਲਈ ਖਾਲਸਾ ਏਡ ਦੇ ਕੀ ਕੀ ਪ੍ਰੋਜੈਕਟ ਹੋਣਗੇ?
ਉਹਦਾ ਆਨਸਰ ਮੈਂ ਤੁਹਾਨੂੰ ਥੋੜ੍ਹਾ ਜਿਹਾ।
ਇਨ ਫਿਊਚਰ।